ਦੇਖੋ, ਬਹੁਤ ਵਧੀਆ ਪਰਿਵਾਰਕ ਫਿਲਮ ਆ। ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਮਸਤਾਨੇ ਫਿਲਮ ਬਣੀ, ਬੀਬੀ ਰਜਨੀ ਬਣੀ, ਅਰਦਾਸ ਫਿਲਮ ਬਣੀ, ਇਹ ਫਿਲਮ ਬਣੀ। ਦੇਖਣਾ ਜਿਹੜਾ ਪਰਿਵਾਰ ਦੇ ਵਿੱਚ ਬਹਿ ਕੇ ਅਸੀਂ ਦੇਖ ਨਹੀਂ ਸਕਦੇ। ਇੱਕ ਗਲਤ ਫਹਿਮੀ ਦੇ ਸ਼ਿਕਾਰ ਹੋਏ ਕਿਸ ਤਰ੍ਹਾਂ ਪਰਿਵਾਰ ਖੇਰੂ ਖੇਰੂ ਹੁੰਦੇ ਨੇ, ਦਾਦੇ ਪੋਤੇ ਦਾ ਪਿਆਰ, ਉਹ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ।
ਫਿਲਮ ਹੀ ਉਹ ਜਿਹੜੀ ਪਰਿਵਾਰਾਂ ਦੇ ਅੱਜ ਕੱਲ ਬਹੁਤ ਸਮਾਂ ਜਿਹਾ ਕਈਆਂ ਬਜ਼ੁਰਗਾਂ ਤੇ ਬੀਤ ਰਿਹਾ ਹੋਣਾ, ਉਹ ਇਸ ਫਿਲਮ ਨੂੰ ਦੇਖਿਆ ਤੁਸੀਂ, ਤੁਹਾਨੂੰ ਕਿੱਦਾਂ ਲੱਗਿਆ?
ਦੇਖੋ, ਬਹੁਤ ਵਧੀਆ ਪਰਿਵਾਰਕ ਫਿਲਮ ਆ। ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਮਸਤਾਨੇ ਫਿਲਮ ਬਣੀ, ਬੀਬੀ ਰਜਨੀ ਬਣੀ, ਅਰਦਾਸ ਫਿਲਮ ਬਣੀ, ਇਹ ਫਿਲਮ ਬਣੀ। ਪਰਿਵਾਰ ਦੇ ਵਿੱਚ ਜਿਹੜੀਆਂ ਬਹਿ ਕੇ ਦੇਖੀਆਂ ਜਾ ਸਕਣ, ਉਹ ਉਹਨਾਂ ਦਾ ਕੀ ਦੇਖਣਾ ਜਿਹੜਾ ਪਰਿਵਾਰ ਦੇ ਵਿੱਚ ਬਹਿ ਕੇ ਅਸੀਂ ਦੇਖ ਨਹੀਂ ਸਕਦੇ।
ਵੀ ਜਿਨ੍ਹਾਂ ਨੂੰ ਵੇਖ ਕੇ ਵੱਡਿਆਂ ਨੂੰ ਸ਼ਰਮ ਮਹਿਸੂਸ ਕਰਨੀ ਪਵੇ, ਥੱਲੇ ਮੂੰਹ ਕਰਨੇ ਪੈਣ, ਉਹਨਾਂ ਦਾ ਫਿਲਮਾਂ ਦਾ ਕੀ?
ਉਹਨਾਂ ਦਾ ਕੋਈ ਦੇਖੋ, ਇਹ ਤੋਂ ਸਿੱਖਿਆ ਵੀ ਮਿਲਦੀ ਆ ਨਾ। ਇੱਕ ਗਲਤ ਫਹਿਮੀ ਦੇ ਸ਼ਿਕਾਰ ਹੋਏ ਕਿਸ ਤਰ੍ਹਾਂ ਪਰਿਵਾਰ ਖੇਰੂ ਖੇਰੂ ਹੁੰਦੇ ਨੇ, ਦਾਦੇ ਪੋਤੇ ਦਾ ਪਿਆਰ, ਉਹ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ।
ਤੁਹਾਡਾ ਇੱਕ ਲਵਪ੍ਰੀਤ ਜਿਹਨੇ ਇੱਥੇ ਮਾਂ ਲਿਖਾਇਆ ਹੋਇਆ, ਉਹਨੇ ਤੁਹਾਡਾ ਬੜੀ ਕਹਿੰਦੇ ਸਾਡਾ ਬੇਬੇ ਬਾਪੂ ਇਹੀ ਹੈ, ਕਹਿੰਦੇ ਮੈਂ ਤਾਂ ਆਪਦਾ ਬੇਬੇ ਬਾਪੂ ਨਹੀਂ ਮਤਲਬ ਯਾਦ ਹੈਗਾ ਵੀ ਮੈਂ ਤਾਂ ਮਾਂ ਨੂੰ ਦੇਖਿਆ, ਕਹਿੰਦੇ ਇਹੀ ਹੈ ਸਾਡੇ ਬੇਬੇ ਬਾਪੂ।
ਦੇਖੋ, ਜਿੰਨੇ ਵੀ ਸਾਡੇ ਨਾਲ, ਜੇ ਅਸੀਂ ਆਪ ਪਿਆਰ ਕਰਾਂਗੇ, ਜਿੰਨਾ ਪਿਆਰ ਆ ਉਹਨੂੰ ਵੰਡਾਂਗੇ ਉਨਾ ਹੀ ਵੱਧਦਾ। ਜੇ ਦੁੱਖ ਦੇ ਵਿੱਚ ਕਿਸੇ ਸ਼ਰੀਕ ਹੋ ਜਾਈਏ ਨਾ, ਉਹਦਾ ਦੁੱਖ ਘਟ ਜਾਂਦਾ। ਪਿਆਰ ਆ ਜਿੰਨਾ ਵੰਡਾਂਗੇ ਉਨਾ ਹੀ ਵੱਧਦਾ ਹੀ ਆ। ਇਸ ਕਰਕੇ ਸਾਨੂੰ ਇਹ ਦੇਖੋ, ਸਾਰਿਆਂ ਦੇ ਵਿੱਚ ਰੱਬ ਦੀ ਮੂਰਤ ਆ, ਪਰਮੇਸ਼ਰ ਦੀ ਦਾਤ ਆ, ਉਸ ਦਾ ਸਰੂਪ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬਸ ਆਪਦਾ ਮੂਲ ਪਛਾਣ ਕੇ ਚੰਗੇ ਕੰਮ ਕਰੋ। ਜਦੋਂ ਅਸੀਂ ਚੰਗੇ ਕੰਮ ਕਰਾਂਗੇ, ਸਾਰੇ ਸਾਡੇ ਨਾਲ ਪਿਆਰ ਕਰਨਗੇ। ਹਾਂਜੀ।
ਫਿਲਮ ਹੀ ਉਹ ਜਿਹੜੀ ਪਰਿਵਾਰਾਂ ਦੇ ਅੱਜ ਕੱਲ ਬਹੁਤ ਸਮਾਂ ਜਿਹਾ ਕਈਆਂ ਬਜ਼ੁਰਗਾਂ ਤੇ ਬੀਤ ਰਿਹਾ ਹੋਣਾ, ਉਹ ਇਸ ਫਿਲਮ ਨੂੰ ਦੇਖਿਆ ਤੁਸੀਂ, ਤੁਹਾਨੂੰ ਕਿੱਦਾਂ ਲੱਗਿਆ?
ਦੇਖੋ, ਬਹੁਤ ਵਧੀਆ ਪਰਿਵਾਰਕ ਫਿਲਮ ਆ। ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਜਿਸ ਤਰ੍ਹਾਂ ਮਸਤਾਨੇ ਫਿਲਮ ਬਣੀ, ਬੀਬੀ ਰਜਨੀ ਬਣੀ, ਅਰਦਾਸ ਫਿਲਮ ਬਣੀ, ਇਹ ਫਿਲਮ ਬਣੀ। ਪਰਿਵਾਰ ਦੇ ਵਿੱਚ ਜਿਹੜੀਆਂ ਬਹਿ ਕੇ ਦੇਖੀਆਂ ਜਾ ਸਕਣ, ਉਹ ਉਹਨਾਂ ਦਾ ਕੀ ਦੇਖਣਾ ਜਿਹੜਾ ਪਰਿਵਾਰ ਦੇ ਵਿੱਚ ਬਹਿ ਕੇ ਅਸੀਂ ਦੇਖ ਨਹੀਂ ਸਕਦੇ।
ਵੀ ਜਿਨ੍ਹਾਂ ਨੂੰ ਵੇਖ ਕੇ ਵੱਡਿਆਂ ਨੂੰ ਸ਼ਰਮ ਮਹਿਸੂਸ ਕਰਨੀ ਪਵੇ, ਥੱਲੇ ਮੂੰਹ ਕਰਨੇ ਪੈਣ, ਉਹਨਾਂ ਦਾ ਫਿਲਮਾਂ ਦਾ ਕੀ?
ਉਹਨਾਂ ਦਾ ਕੋਈ ਦੇਖੋ, ਇਹ ਤੋਂ ਸਿੱਖਿਆ ਵੀ ਮਿਲਦੀ ਆ ਨਾ। ਇੱਕ ਗਲਤ ਫਹਿਮੀ ਦੇ ਸ਼ਿਕਾਰ ਹੋਏ ਕਿਸ ਤਰ੍ਹਾਂ ਪਰਿਵਾਰ ਖੇਰੂ ਖੇਰੂ ਹੁੰਦੇ ਨੇ, ਦਾਦੇ ਪੋਤੇ ਦਾ ਪਿਆਰ, ਉਹ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ।
ਤੁਹਾਡਾ ਇੱਕ ਲਵਪ੍ਰੀਤ ਜਿਹਨੇ ਇੱਥੇ ਮਾਂ ਲਿਖਾਇਆ ਹੋਇਆ, ਉਹਨੇ ਤੁਹਾਡਾ ਬੜੀ ਕਹਿੰਦੇ ਸਾਡਾ ਬੇਬੇ ਬਾਪੂ ਇਹੀ ਹੈ, ਕਹਿੰਦੇ ਮੈਂ ਤਾਂ ਆਪਦਾ ਬੇਬੇ ਬਾਪੂ ਨਹੀਂ ਮਤਲਬ ਯਾਦ ਹੈਗਾ ਵੀ ਮੈਂ ਤਾਂ ਮਾਂ ਨੂੰ ਦੇਖਿਆ, ਕਹਿੰਦੇ ਇਹੀ ਹੈ ਸਾਡੇ ਬੇਬੇ ਬਾਪੂ।
ਦੇਖੋ, ਜਿੰਨੇ ਵੀ ਸਾਡੇ ਨਾਲ, ਜੇ ਅਸੀਂ ਆਪ ਪਿਆਰ ਕਰਾਂਗੇ, ਜਿੰਨਾ ਪਿਆਰ ਆ ਉਹਨੂੰ ਵੰਡਾਂਗੇ ਉਨਾ ਹੀ ਵੱਧਦਾ। ਜੇ ਦੁੱਖ ਦੇ ਵਿੱਚ ਕਿਸੇ ਸ਼ਰੀਕ ਹੋ ਜਾਈਏ ਨਾ, ਉਹਦਾ ਦੁੱਖ ਘਟ ਜਾਂਦਾ। ਪਿਆਰ ਆ ਜਿੰਨਾ ਵੰਡਾਂਗੇ ਉਨਾ ਹੀ ਵੱਧਦਾ ਹੀ ਆ। ਇਸ ਕਰਕੇ ਸਾਨੂੰ ਇਹ ਦੇਖੋ, ਸਾਰਿਆਂ ਦੇ ਵਿੱਚ ਰੱਬ ਦੀ ਮੂਰਤ ਆ, ਪਰਮੇਸ਼ਰ ਦੀ ਦਾਤ ਆ, ਉਸ ਦਾ ਸਰੂਪ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬਸ ਆਪਦਾ ਮੂਲ ਪਛਾਣ ਕੇ ਚੰਗੇ ਕੰਮ ਕਰੋ। ਜਦੋਂ ਅਸੀਂ ਚੰਗੇ ਕੰਮ ਕਰਾਂਗੇ, ਸਾਰੇ ਸਾਡੇ ਨਾਲ ਪਿਆਰ ਕਰਨਗੇ। ਹਾਂਜੀ।